ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਗੱਲ ਕਰਾਂਗੇ ਜਿਹੜੇ ਸ਼ਰਾਬ ਦੇ ਆਦੀ ਆ, ਜਿਨ੍ਹਾਂ ਨੂੰ ਹੋਰ ਕੋਈ ਕੰਮ ਹੀ ਨਹੀਂ, ਸਾਰੀ ਦਿਹਾੜੀ ਸ਼ਰਾਬ, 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 ਇੱਕ ਹੀ ਕੰਮ ਆ ਸ਼ਰਾਬ। ਸੁਬਾਹ ਤੋਂ ਸ਼ੁਰੂ ਹੋ ਜਾਂਦੇ ਆ ਵੀ ਸ਼ਾਮ ਤੱਕ ਦਾਰੂ ਪੀਂਦੇ ਰਹਿੰਦੇ ਆ। ਇਹ ਖਾਸ ਕਰ ਉਹਨਾਂ ਵਾਸਤੇ ਆ, ਜਿਹੜਾ ਇੰਜੋਏ ਤੌਰ ਤੇ ਲਾਉਂਦਾ ਉਹ ਤਾਂ ਚਲੋ ਕੋਈ ਗੱਲ ਨਹੀਂ, ਜਿਹੜੇ ਆਦੀ ਹੋ ਚੁੱਕੇ ਆ, ਜਿਨ੍ਹਾਂ ਨੇ ਆਪਦਾ ਅੰਦਰਲਾ ਗੁਰਦੇ ਖਤਮ ਕਰ ਲਏ, ਅੰਦਰਲਾ ਸਿਸਟਮ ਸਾਰਾ ਖਰਾਬ ਕਰ ਚੁੱਕੇ ਆ, ਉਹਨਾਂ ਵਾਸਤੇ ਖਾਸ ਨੁਸਖਾ ਤੁਹਾਡੇ ਵਾਸਤੇ ਦੱਸਣ ਜਾ ਰਿਹਾ ਹਾਂ। ਤੁਸੀਂ ਲੈਣਾ ਕੀ ਹੈ? ਗੁਲਾਬੀ ਫਟਕੜੀ ਆਉਂਦੀ ਹੈ, ਪੰਸਾਰੀ ਤੋਂ ਮਿਲ ਜੇਗੀ ਤੁਹਾਨੂੰ। ਗੁਲਾਬੀ ਫਟਕੜੀ ਲੈਣੀ ਹੈ ਤੁਸੀਂ, ਵਾਈਟ ਵਾਲੀ ਜਿਹੜੀ ਫਟਕੜੀ ਆਉਂਦੀ ਉਹ ਨਹੀਂ ਵਰਤਣੀ ਤੁਸੀਂ, ਗੁਲਾਬੀ ਲੈਣੀ ਪੰਸਾਰੀ ਨੂੰ ਖਾਸ ਕਰਕੇ ਕਿ ਪੂਰੀ ਗੁਲਾਬੀ ਰੰਗ ਦੀ ਹੋਊਗੀ, ਪਿੰਕ ਪਿੰਕ ਹੋਏਗੀ, ਗੁਲਾਬੀ ਰੰਗ ਦੀ ਡਲੀਆਂ ਵਾਲੀ। ਉਹਨੂੰ ਘਰੇ ਲਿਆ ਕੇ ਘੱਟੋ ਘੱਟ ਤੀਹ ਚਾਲੀ ਗ੍ਰਾਮ ਲਿਆਓ ਤੁਸੀਂ, ਘਰੇ ਲਿਆ ਕੇ ਉਹਨੂੰ ਪਾਊਡਰ ਬਣਾ ਲਓ। ਪਾਊਡਰ ਬਣਾਉਣ ਤੋਂ ਬਾਅਦ ਫਿਰ ਉਹਨੂੰ ਪਾਊਡਰ ਜਿਹੜਾ ਹੋਊਗਾ ਜਿਹੜਾ ਤਵੇ 'ਤੇ ਰੋਸਟ ਕਰ ਲਓ ਉਹਨੂੰ ਚੰਗੀ ਤਰ੍ਹਾਂ। ਰੋਸਟ ਕਰਨ ਤੋਂ ਬਾਅਦ ਉਦੋਂ ਬਾਅਦ ਫਿਰ ਉਹਨੂੰ ਚੰਗੀ ਤਰ੍ਹਾਂ ਪੀਸ ਲਓ, ਬਰੀਕ ਪਾਊਡਰ ਬਣ ਜਾਏਗਾ। ਅਤੇ ਉਹ ਜਿਹੜਾ ਬਰੀਕ ਪਾਊਡਰ ਹੋਊਗਾ, ਜਿਹੜਾ ਇਨਸਾਨ ਦਾਰੂ ਦਾ ਆਦੀ ਆ, ਸੁਬਾਹ ਅਤੇ ਸ਼ਾਮ ਉਹਦੀ ਸਬਜ਼ੀ ਵਿੱਚ ਇੱਕ ਇੱਕ ਚੁੰਡੀ ਜਾਂ ਡੇਢ ਕੁ ਚੁੰਡੀ, ਇੱਕ ਡੇਢ ਚੁੰਡੀ ਤੋਂ ਵੱਧ ਨਹੀਂ ਪਾਉਣਾ। ਦਸ ਪੰਦਰਾਂ ਦਿਨ ਲਗਾਤਾਰ ਪਾਉਂਗੇ ਨਾ, ਦਸ ਪੰਦਰਾਂ ਦਿਨ ਵਿੱਚ ਹੀ ਤੁਹਾਨੂੰ ਰਿਜ਼ਲਟ ਦੇਖਣ ਨੂੰ ਮਿਲ ਜੂਗਾ। ਉਹਨੂੰ ਨਫ਼ਰਤ ਹੋਣ ਲੱਗ ਜੂਗੀ ਦਾਰੂ ਤੋਂ ਅਤੇ ਹੌਲੀ ਹੌਲੀ ਰੂਟੀਨ 'ਚ ਜਿਵੇਂ ਤੁਸੀਂ ਦਿੰਦੇ ਜਾਓਗੇ ਅਤੇ ਇਹਦੀ ਲਤ ਤੋਂ ਵੀ ਛੁਟਕਾਰਾ ਪੈ ਜਾਊਗਾ ਜੀ। ਅਤੇ ਵੀਡੀਓ ਦੇਖ ਕੇ ਇਸ ਨੂੰ ਇਗਨੋਰ ਨਾ ਕਰਿਆ ਕਰੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਜਿਹਦੇ ਨਾਲ ਬੰਦੇ ਨੂੰ ਹੌਸਲਾ ਮਿਲਦਾ ਅਤੇ ਅੱਗੇ ਤੋਂ ਮੈਂ ਤੁਹਾਡੇ ਲਈ ਵੱਧ ਤੋਂ ਵੱਧ ਕੋਈ ਗਿਆਨ ਵਾਲੀਆਂ ਚੀਜ਼ਾਂ ਲੈ ਕੇ ਆਵਾਂ, ਵਧੀਆ ਨੁਕਤੇ ਦੇਵਾਂ ਤੁਹਾਡੇ ਵਾਸਤੇ ਜੀ। ਧੰਨਵਾਦ।